Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਤਾਂ ਗੱਲ ਕਰੀਏ, ਇੱਕ ਪਾਸੇ ਪੰਜਾਬ 'ਚ ਨਾਮਜ਼ਦਗੀ ਸ਼ੁਰੂ ਹੋ ਚੁੱਕੀ ਹੈ, ਦੂਜੇ ਪਾਸੇ ਪੰਜਾਬ ਦੀ ਸਿਆਸਤ 'ਚ ਹੱਲੇ ਵੀ ਦਲ ਬਦਲੀਆਂ ਜਾਰੀ ਹੈ।
ਦੇਖੋ, ਦਲ ਬਦਲੀਆਂ ਤਾਂ ਇਹ ਚੋਣਾਂ ਦੇ ਜਦੋਂ VOTING ਤੋਂ ਇੱਕ ਦਿਨ ਪਹਿਲਾਂ ਤੱਕ ਵੀ ਹੋ ਜਾਂਦੀਆਂ, ਔਰ ਜੇ ਇਸ ਹਿਸਾਬ ਨਾਲ ਜੇ ਪੰਜਾਬ 'ਚ ਦੇਖੀਏ ਤਾਂ ਇਸ ਵਾਰ ਦਲ ਬਦਲੀਆਂ ਦਾ ਰੁਝਾਨ ਜਿਹੜਾ ਬਹੁਤ ਜ਼ਿਆਦਾ ਹੀ ਰਿਹਾ।
ਜੀ। ਬਿਲਕੁਲ।
ਤੇ ਜਿਹੜਾ ਲੇਟੈਸਟ ਹੁਣ ਜਿਹੜੀਆਂ ਦਲ ਬਦਲੀਆਂ ਹੋਈਆਂ, ਜਿਹੜੇ akali dal ਦੇ ਉੱਥੋਂ ਸੀਗੇ ਚੰਡੀਗੜ੍ਹ ਤੋਂ ਉਮੀਦਵਾਰ ਹਰਦੀਪ ਸਿੰਘ ਬਟਰੇਲਾ, ਉਹਨਾਂ ਨੇ ਅੱਜ aam aadmi party ਦਾ ਪੱਲਾ ਫੜ ਲਿਆ ਔਰ ਇਹ ਉਹ ਤਿੰਨ ਵਾਰੀ ਜਿਹੜੇ ਨੇ ਉੱਥੋਂ ਕੌਂਸਲਰ ਰਹਿ ਚੁੱਕੇ ਨੇ ਔਰ ਸ਼ਾਇਦ ਮੇਅਰ ਵੀ ਰਹਿ ਚੁੱਕੇ ਨੇ ਉੱਥੋਂ ਚੰਡੀਗੜ੍ਹ ਤੋਂ, ਵਾਈਸ ਮੇਅਰ ਉੱਥੋਂ ਦੇ ਰਹਿ ਚੁੱਕੇ ਨੇ।
ਹੂੰ ਜੀ।
ਔਰ ਉਹਨਾਂ ਨੇ ਅੱਜ ਜਿਹੜਾ ਦੋ ਦਿਨ ਪਹਿਲਾਂ ਜਿਹੜੀ ਹੈ akali dal ਦੀ ਉਹ ਛੱਡਤੀ ਸੀ ਆਪਣੀ ਉਮੀਦਵਾਰੀ, ਤੇ ਉਹਦੇ ਨਾਲ ਹੀ ਉਹਨਾਂ ਨੇ ਕਈ ਕੁਛ ਕਿਹਾ ਸੀ ਕਿ ਮੈਨੂੰ ਜਿਹੜੀ ਫੰਡ ਆ ਜਾਂ ਮੇਰੇ ਕੋਲੇ ਓਨੇ ਸੋਰਸ ਹੈ ਨਹੀਂ election ਲੜਨ ਜੋਗੇ, ਚੋਣ ਫੰਡ ਨਹੀਂ ਹੈਗੇ, ਔਰ ਪਾਰਟੀ ਨੇ ਮੈਨੂੰ ਕਿਹਾ ਸੀ ਫੰਡ ਦੇਵਾਂਗੇ ਪਰ ਉਹ ਦਿੱਤੇ ਨਹੀਂ ਗਏ ਜਾਂ ਮੇਰੀ ਮਦਦ 'ਤੇ ਨਹੀਂ ਕੋਈ ਆਇਆ, ਤੇ ਉਹਦੇ ਕਰਕੇ ਉਹਨੇ ਉਹਨਾਂ ਨੇ ਆਪਣੇ ਸਾਥੀਆਂ ਸਮੇਤ ਅਸਤੀਫਾ ਦੇ ਦਿੱਤਾ ਸੀ ਪਾਰਟੀ ਤੋਂ ਵੀ, ਉਮੀਦਵਾਰੀ ਛੱਡਣ ਦੇ ਨਾਲ ਨਾਲ।
ਹੂੰ ਚੋਣ ਲੜਦੇ ਜੀ। ਹੂੰ ਹੂੰ
ਇੱਕ ਪਾਰਟੀ ਪ੍ਰਧਾਨ ਨੂੰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਚਿੱਠੀ ਵੀ ਲਿਖੀ ਸੀ ਜਿਹ 'ਚ ਸਾਰਾ ਕੁਝ ਜ਼ਿਕਰ ਕੀਤਾ ਸੀ ਵੀ ਕਿਉਂ ਛੱਡ ਰਹੇ ਆ ਉਹ ਪਾਰਟੀ, ਹੈ ਨਾ।
ਜੀ।
ਤੇ ਪਾਰਟੀ ਛੱਡਣ ਵਾਲੇ ਦਿਨ ਇਹ ਹੁੰਦਾ ਵੀ ਹੁਣ ਕਿੱਥੇ ਜਾਣਗੇ, ਔਰ ਇਹਨਾਂ ਦਿਨਾਂ 'ਚ ਤਾਂ ਜੇ ਕੋਈ ਅਧਿਕਾਰੀ ਵੀ ਅਸਤੀਫਾ ਦਿੰਦਾ ਜਾਂ ਪਹਿਲਾਂ ਆਪਦੀ ਉਹ ਰਿਟਾਇਰਮੈਂਟ ਲੈਂਦਾ, ਸੇਵਾ ਮੁਕਤੀ ਲੈਂਦਾ, ਤਾਂ ਉਹਦੇ ਵੱਲ ਵੀ ਇਹੀ ਹੁੰਦਾ ਵੀ ਇਹ ਹੁਣ ਕਿਸੇ ਪਾਰਟੀ, ਜਿੱਦਾਂ ਪਰਮਪਾਲ ਕੌਰ ਲਾ ਲਓ ਜਾਂ ਹੋਰ ਵੀ ਕਈ ਅਧਿਕਾਰੀਆਂ ਨੇ ਇਹਨਾਂ ਦਿਨਾਂ 'ਚ, ਜਾਂ ਗੁਰਿੰਦਰ ਸਿੰਘ ਢਿੱਲੋਂ ਲਾ ਲਓ ਜਿਹੜੇ ਆਈ ਪੀ ਐਸ ਹਨਾ, ਉਹਨਾਂ ਨੇ ਛੱਡਿਆ, ਤਾਂ ਉਹ ਉਹਨਾਂ ਨੇ ਵੀ ਅਖੀਰ ਜਿਹੜਾ ਲੋਕਾਂ 'ਚ ਜਿਹੜੀ ਚਰਚਾ ਹੁੰਦੀ ਹੈ ਜਾਂ ਲੋਕਾਂ 'ਚ ਮੈਸੇਜ ਜਾਂਦਾ ਵੀ ਇਹ ਹੁਣ ਕਿਸੇ ਪਾਰਟੀ ਸ਼ਾਮਲ ਹੋਣਗੇ, ਕਿਸੇ ਪਾਰਟੀ ਦਾ ਲੜ ਫੜਨਗੇ, ਤੇ ਉਵੇਂ ਜਿਹੜਾ ਹਰਦੀਪ ਜਦੋਂ ਇਹਨਾਂ ਨੇ ਵੀ ਛੱਡੀ ਆ, akali dal ਨੂੰ ਛੱਡਿਆ, ਅਲਵਿਦਾ ਆਖਿਆ, ਤਾਂ ਇਹਨਾਂ ਬਾਰੇ ਚਰਚਾ ਸ਼ੁਰੂ ਹੋ ਗਈ ਸੀ ਵੀ ਕਿ ਸ਼ਾਇਦ ਇਹ ਭਾਜਪਾ 'ਚ ਜਾਣ, ਪਰ ਅੱਜ ਇਹ aam aadmi party ਸ਼ਾਮਲ ਹੋਇਆ ਔਰ ਇਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਅੱਜ ਜਿਹੜਾ ਸਰੋਪਾ ਜਾਂ ਪਾਰਟੀ ਦਾ ਜਿਹੜਾ ਨਿਸ਼ਾਨ ਉਹਨਾਂ ਦੇ ਗਲ 'ਚ ਪਾ ਕੇ ਉਹਨੂੰ ਹਾਂ ਉਹਨਾਂ ਨੂੰ ਅੱਜ ਪਾਰਟੀ ਸ਼ਾਮਲ ਕੀਤਾ।
ਹੂੰ ਬਿਲਕੁਲ ਬਿਲਕੁਲ, ਤਾਜ਼ੀ ਗੱਲ। ਹੂੰ ਸਵਾਗਤ ਕੀਤਾ ਪਰ
ਤੇ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਦੂਸਰੇ ਉਮੀਦਵਾਰ ਆ akali dal ਤੋਂ ਇਲਾਵਾ ਇੱਕ ਬਸਪਾ ਦੇ ਉਮੀਦਵਾਰ ਕੇ ਸੁਮਨ ਜਿਹੜੇ ਹੈਗੇ ਨੇ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਵੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਸ਼ਾਮਲ ਕੀਤਾ।
ਜੀ। ਜੀ ਜੀ
ਮਤਲਬ ਤੁਸੀਂ ਜੇ ਦਲ ਬਦਲੀਆਂ ਦੀ ਗੱਲ ਕਰੀਏ ਜਾਂ ਲੋਕਾਂ 'ਚ ਜਿਹੜੀ ਲੀਡਰਾਂ ਦੀ ਬੇਵਿਸ਼ਵਾਸੀ ਕਹਿ ਲਓ ਜਾਂ ਲੋਕਾਂ ਦੇ ਇਹਨਾਂ ਦੇ ਲੀਡਰਾਂ ਦੇ ਕਿਰਦਾਰ ਦੀ ਗੱਲ ਕਹਿ ਲਓ, ਤਾਂ ਹੁਣ ਤੁਸੀਂ ਦੇਖੋ ਕਿ ਤੁਸੀਂ ਪਾਰਟੀ ਦੀ ਟਿਕਟ ਲੈ ਰਹੇ ਹੋ, ਹਨਾ।
ਹੂੰ
ਇਹ ਜੇ ਤੁਸੀਂ ਦਲ ਬਦਲੀ ਕਰਨੀ ਵੀ ਹੈ ਤਾਂ ਪਹਿਲਾਂ ਕਰ ਲਓ। ਤੁਸੀਂ ਪਾਰਟੀ ਦੀ ਟਿਕਟ ਲੈ ਲਈ, ਚੋਣ ਮੈਦਾਨ 'ਚ ਨਿੱਤਰਿਆ ਏ, ਜਦੋਂ ਕਾਗਜ਼ ਨਾਮਜ਼ਦਗੀ ਭਰਨ ਤੋਂ ਪਹਿਲਾਂ ਤੁਸੀਂ ਜਿਹੜੀ ਪਾਰਟੀ ਬਦਲ ਲੈਂਦੇ ਹੋ, ਹਨਾ। ਜਿਹੜੇ ਬਸਪਾ ਦੇ, ਖੈਰ ਇਹ aam aadmi party ਦੀ ਤਾਂ ਆਪਾਂ ਵੱਡੀ ਪ੍ਰਾਪਤੀ ਵੀ ਦੇਖ ਸਕਦੇ ਹਾਂ ਬਈ ਜਿਹੜੀ ਹੈਗੀ ਮੁੱਖ ਮੰਤਰੀ ਨੇ ਦੋ ਪਾਰਟੀਆਂ ਦੇ ਉਮੀਦਵਾਰ ਜਿਹੜੇ ਸ਼ਾਮਲ ਕਰ ਲਏ ਹਨ।
ਬਿਲਕੁਲ, ਉਮੀਦਵਾਰੀ।
ਤੇ ਦੂਸਰੇ ਪਾਸੇ ਜਿਹੜੀਆਂ ਆਮ ਲੋਕਾਂ 'ਚ ਚਰਚਾਵਾਂ ਨੇ ਇਸ ਵਾਰ ਦਲ ਬਦਲੂਆਂ ਦੇ ਖਿਲਾਫ ਕਾਫੀ ਲੋਕਾਂ 'ਚ ਗੁੱਸਾ ਵੀ ਆ, ਲੋਕਾਂ 'ਚ ਮਤਲਬ ਚਰਚਾ ਵੀ ਹੈ ਬਹੁਤ ਹੋ ਰਹੀ ਹੈ ਵੀ ਲੀਡਰਾਂ ਦਾ ਕੋਈ ਕਿਰਦਾਰ ਹੀ ਹੈ ਨਹੀਂ। ਤੇ ਜੇ ਦੇਖਿਆ ਜਾਵੇ ਤਾਂ ਇਹ 'ਚ ਕੋਈ ਵੀ ਨਹੀਂ ਪਿੱਛੇ ਹੈਗਾ, ਹੈ ਨਾ। ਬਸ ਭਾਜਪਾ ਵਾਲਿਆਂ ਨੇ ਵੀ ਬਥੇਰੀਆਂ ਦਲ ਬਦਲੀਆਂ ਕਰਾਈਆਂ, ਆਮ ਆਦਮੀ ਵਾਲਿਆਂ ਨੇ ਵੀ ਕਰਾਈਆਂ, ਕਾਂਗਰਸ ਨੇ ਵੀ ਕਰਵਾਈਆਂ, ਸਾਰੇ ਪਾਸੇ ਹੀ ਚੱਲਿਆ ਜੀ।
ਜਿਵੇਂ ਦਲ ਬਦਲੀ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਅਸੀਂ ਕੁਝ ਸਰਵੇ ਵੀ ਕੀਤੇ, ਲੋਕਾਂ 'ਚ ਗੱਲਬਾਤ ਕੀਤੀ, ਲੋਕ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਆ ਰਿਹਾ ਵੀ ਕਿਹੜਾ ਲੀਡਰ ਕਿਹੜੇ ਪਾਸੇ ਹੈ, ਵੋਟ ਪਾਈਏ ਕਿਹਨੂੰ, ਸਮਝ ਨਹੀਂ ਆਂਦਾ।
ਹਾਂ ਹਾਂ ਸਹੀ ਹੈ ਇਹ ਗੱਲ ਇਸ ਵਾਰ।
ਅੱਜ ਇਸ ਪਾਰਟੀ 'ਚ ਹੈ, ਫਿਰ ਕੱਲ ਨੂੰ ਕਿਸੇ ਹੋਰ ਪਾਰਟੀ 'ਚ ਹੈ।
ਹਾਂ, ਇਹ ਇਸ ਵਾਰ ਤਾਂ ਇਹ ਆ ਵੀ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਵੱਲੋਂ ਆ। ਜਿਵੇਂ ਹੁਣ ਲੁਧਿਆਣੇ 'ਚ ਬਿੱਟੂ ਲਾ ਲਓ, ਬਹੁਤ ਸਾਰੇ ਜਿਹੜੇ ਆਮ ਲੋਕ, ਚਲੋ ਖੈਰ ਹੁਣ ਤਾਂ ਬਹੁਤ ਜਾਗਰੂਕ ਲੋਕ ਨੇ, ਪਰ ਬਹੁਤ ਸਾਰੇ ਲੋਕ ਇਦਾਂ ਦੇ ਵੀ ਆ ਜਿਹੜੇ ਮਤਲਬ ਕਹਿ ਲਓ ਜਿਨ੍ਹਾਂ ਹਾਂ ਬਿੱਟੂ ਦੇ ਨਾਂ ਤੇ ਕਾਂਗਰਸੀ ਦੇਖਦੇ ਆ ਜਾਂ ਪੰਜਾ ਹੀ ਦੇਖਦੇ ਆ, ਹੈਗੇ ਆ ਇਹੋ ਜਿਹੇ ਲੋਕ, ਹਨਾ।
ਬਿੱਟੂ ਦੇ ਨਾਂ ਤੇ ਕਾਂਗਰਸੀ ਬਿਲਕੁਲ
ਬਹੁਤ ਸਾਰੇ ਵੋਟਰ ਜਿਹੜੇ ਨੇ ਜਿਹੜੇ ਆਮ ਜਿਹੜੇ ਸੋਸ਼ਲ ਮੀਡੀਏ ਨਾਲ ਜਾਂ ਉਹ ਤੋਂ ਦੂਰ ਨੇ, ਜਾਂ ਇਲੈਕਟ੍ਰੋਨਿਕ ਮੀਡੀਆ ਤੋਂ ਜਾਂ ਪ੍ਰਿੰਟ ਮੀਡੀਆ ਤੋਂ ਦੂਰ ਨੇ, ਬਹੁਤ ਸਾਰੇ ਲੋਕ ਹਜੇ ਵੀ ਪਿੰਡਾਂ 'ਚ ਹੈਗੇ ਆ, ਖਾਸ ਕਰ ਬੇਟ ਬੈਲਟ 'ਚ ਬਹੁਤ ਸਾਰੇ ਲੋਕ ਨੇ ਇੱਦਾਂ ਦੇ ਜਿਹੜੇ ਉਮੀਦਵਾਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਹੜਾ ਉਮੀਦਵਾਰ ਕਿੱਥੇ ਆ, ਹਨਾ।
ਜੀ, ਬਿਲਕੁਲ
ਤੇ ਇਹ ਇਹ ਗੱਲ ਸਹੀ ਆ। ਤੁਹਾਡਾ ਸਰਵੇ ਤੁਸੀਂ ਕਰਕੇ ਆਏ ਹੋ ਹਾਂ ਪਿੰਡਾਂ 'ਚ ਜਾ ਕੇ, ਔਰ ਸਰਵੇ ਦੀ ਕੀ ਥੋੜ੍ਹਾ ਜਿਹਾ ਤੁਸੀਂ ਵੀ ਦੱਸ ਦਿਓ ਕਿੱਦਾਂ ਦਾ ਮੈਸੇਜ ਆ ਰਿਹਾ, ਲੁਧਿਆਣੇ 'ਚ ਕੀਤਾ?
ਜੀ। ਜ਼ਿਆਦਾ ਜੀ ਅਸੀਂ ਗਏ ਸੀ ਮੁੱਲਾਂਪੁਰ ਦੇ ਇਲਾਕੇ 'ਚ ਤੇ ਉੱਥੇ ਜ਼ਿਆਦਾਤਰ ਜੋ ਸਾਨੂੰ ਮਿਲਿਆ, ਹੁਣ ਜਿਹੜੇ ਕਈ ਪਾਰਟੀਆਂ ਸੰਬੰਧ ਨੇ ਉਹ ਤਾਂ ਉਸੇ ਪਾਰਟੀ ਦੀ ਗੱਲ ਕਰਨਗੇ, ਪਰ ਜੋ ਸਾਨੂੰ ਨਿਊਟਰਲ ਮਿਲੇ ਉਹਨਾਂ ਦਾ ਇਸੇ ਸਾਨੂੰ ਸਮਝ ਨਹੀਂ ਆ ਰਹੀ ਵੀ ਭਾਵੇਂ ਭਾਜਪਾ ਦੀ ਸਰਕਾਰ ਆ ਜਾਏ, ਭਾਵੇਂ ਕਾਂਗਰਸ ਆ ਜਾਣ, ਚਾਹੇ aam aadmi party ਹੀ ਰਿਪੀਟ ਹੋ ਜਾਏ, ਤਾਂ ਮਿਕਸ ਸੀਗਾ। ਕੋਈ ਕਵੇ ਵੀ ਹਮ ਫਿਕਸ ਹੋ ਕੇ ਵੀ ਆਹੀ ਹੈ, ਵੀ ਅੱਗੇ ਹੁੰਦਾ ਸੀ ਵੀ ਅਸੀਂ ਵਨ ਸਾਈਡਡ ਹੋ ਕੇ ਗੱਲ ਦੱਸ ਰਹੇ ਹਾਂ, ਜਾਂ ਜਿਵੇਂ ਜਿਵੇਂ ਚੋਣਾਂ ਨੇੜੇ ਆਉਂਦੀਆਂ ਨੇ ਉਹ ਪੱਕੇ ਹੁੰਦੇ ਵੀ ਆਹੀ ਪਾਰਟੀ ਜਿੱਤਣ ਵਾਲੀ ਹੈ, ਲੋਕ ਇੱਕ ਗੱਲ ਮੰਨ ਲੈਂਦੇ। ਜਿਵੇਂ ਕਹਿੰਦੇ ਵੀ ਨਹੀਂ, ਬਿਲਕੁਲ ਨਹੀਂ, ਉਹ ਕਹਿੰਦੇ ਵੀ ਹਲੇ ਅਸੀਂ ਸ਼ੋਰ ਨਹੀਂ ਹੈ ਕਿਹੜੀ ਪਾਰਟੀ ਆਉਣ ਵਾਲੀ ਹੈ, ਕੁਝ ਨਹੀਂ ਪਤਾ ਲੱਗ ਰਿਹਾ।
ਮਤਲਬ ਇਸ ਵਾਰ ਇੱਕ ਲੋਕਾਂ 'ਚ ਹਵਾ ਹੈ ਨਹੀਂ, ਕੋਈ ਨਹੀਂ। ਉਹ ਇਹ ਹੋ ਗਿਆ ਨਾ ਜਿਵੇਂ ਲੀਡਰ ਛਾਲਾਂ ਮਾਰਦੇ ਆ, ਹਾਂ ਦਲ ਬਦਲੀਆਂ ਵੀ ਦੱਸਦੇ ਨਹੀਂ, ਤੇ ਫਿਰ ਲੋਕ ਵੀ ਜਿਹੜੀ ਆ ਚੁੱਪ ਵੋਟ ਹੀ ਪਾਉਣ ਦੇ ਮੂਡ 'ਚ ਆ, ਹਨਾ।
ਮੇਨ ਕਾਰਨ ਦਲ ਬਦਲੇ ਹੀ ਹੈ ਉਹਦਾ, ਵੀ ਪਤਾ ਹੀ ਨਹੀਂ ਲੱਗ ਰਿਹਾ। ਬਿਲਕੁਲ
ਕਿਉਂਕਿ ਭਾਵੇਂ ਪਿਛਲੀ ਵਾਰੀ ਬਾਈ 'ਚ ਤਾਂ ਬੜੀ ਹਵਾ ਸੀਗੀ aam aadmi party ਦੀ, ਇਸ ਵਾਰ ਚੁੱਪ ਰਹਿ ਕੇ ਲੋਕ ਵੋਟ ਪਾਉਣਗੇ, ਕਿਉਂਕਿ ਹਵਾ ਤਾਂ ਕਿਸੇ ਪਾਰਟੀ ਦੀ ਵੀ ਹੈ ਨਹੀਂ।
ਬਿਲਕੁਲ
ਔਰ ਵੱਡੀ ਗੱਲ ਹੈ ਕਿ ਪੰਜਾਬ 'ਚ ਸਾਰੀਆਂ ਧਿਰਾਂ ਆਪਦੇ ਆਪਦੇ ਮੰਚ ਤੋਂ election ਲੜ ਰਹੀਆਂ ਹਨ, ਕੋਈ ਗੱਠਜੋੜ ਨਹੀਂ ਹੈਗਾ।
ਬਿਲਕੁਲ ਹੂੰ
ਜੇ ਅਕਾਲੀ ਦੇ ਬਸਪਾ ਗੱਠਜੋੜ ਵੀ ਟੁੱਟ ਚੁੱਕਿਆ, ਭਾਜਪਾ ਨਾਲ ਵੀ akali dal ਦਾ ਗੱਠਜੋੜ ਆ ਜਿਹੜਾ ਉਹ ਟੁੱਟਿਆ ਹੋਇਆ, ਔਰ akali dal ਵੱਖਰੇ ਉਹ ਤੋਂ ਲੜ ਰਿਹਾ ਹਨ। ਭਾਜਪਾ ਵੀ ਪਹਿਲੀ ਵਾਰੀ ਹੈ ਪੰਜਾਬ 'ਚ ਇਕੱਲਿਆਂ ਚੋਣਾਂ ਮਤਲਬ ਲੜ ਰਹੀ ਹੈ ਹਨ, ਔਰ ਭਾਜਪਾ ਨੇ ਤਾਂ ਬੜੇ ਕਹਿ ਲਓ ਵੱਡੇ ਚਿਹਰੇ ਹਿਲਾਏ ਆ ਕੇ ਹਨ।
ਇਕੱਲੇ ਹੀ ਹੈ, ਬਿਲਕੁਲ।
ਔਰ ਇਹ ਜਿਹੜੀਆਂ ਦਲ ਬਦਲੀਆਂ ਕਹਿ ਲਓ, ਇਹ ਜਿਹੜੀਆਂ ਨਵੀਆਂ ਦੋ ਵਿਕਟਾਂ ਮੈਂ ਤੁਹਾਨੂੰ ਦੱਸਤੀਆਂ ਨੇ, ਇਹ ਨਵੀਆਂ ਦੋ ਵਿਕਟਾਂ ਡਿੱਗੀਆਂ ਅੱਜ ਕਹਿ ਲਓ, ਹਨਾ।
ਜੀ। ਗੱਲ ਕਰੀਏ ਆਪਾਂ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਦੀ, ਤਾਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਨੇ, ਤਾਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਕਿੱਥੇ ਸੈੱਟ ਕੀਤਾ ਫਿਰ?
ਜਦੋਂ ਉਹਨਾਂ ਨੇ ਵੀ ਅਸਤੀਫਾ ਦਿੱਤਾ ਨਾ ਪਰਮਪਾਲ ਤੋਂ ਬਾਅਦ, ਉਹਨਾਂ ਦੇ ਨਾਂ ਦੀ ਬੜੀ ਚਰਚਾ ਹੋਈ ਸੀ ਵੀ ਸ਼ਾਇਦ ਉਹਨਾਂ ਨੂੰ election ਲੜਾਈ ਜਾਵੇ।
ਜੀ
ਪਹਿਲਾਂ ਤਾਂ ਇਹ ਚੱਲਿਆ ਸੀ ਵੀ ਉਹਨਾਂ ਨੂੰ khadoor sahib ਤੋਂ ਉਮੀਦਵਾਰ ਬਣਾਇਆ ਜਾ ਸਕਦਾ aam aadmi party ਦਾ, ਹੈ ਨਾ।
ਜੀ
ਇਹ ਬੜੀ ਚਰਚਾ ਚੱਲੀ ਸੀ ਵੀ laljit bhullar ਨੂੰ ਬਦਲ ਕੇ ਉਹਨਾਂ ਦੀ ਥਾਂ 'ਤੇ ਉਹਨਾਂ ਨੂੰ ਉਮੀਦਵਾਰ, ਈਵਨ ਸਾਰੇ ਹੀ ਇੱਥੋਂ ਤੱਕ ਪ੍ਰਿੰਟ ਮੀਡੀਆ 'ਚ ਵੀ ਕਹਿ ਲਓ, ਸੋਸ਼ਲ ਮੀਡੀਆ 'ਤੇ ਤਾਂ ਆਮ ਗੱਲ ਵੀ ਬਹੁਤ ਬਹੁਤ ਕੁਛ ਚੱਲ ਜਾਂਦਾ, ਤੁਹਾਨੂੰ ਪਤਾ ਹੈ ਨਾ।
ਜੀ Viral ਹੋ ਜਾਂਦਾ ਬਿਲਕੁਲ।
ਮਤਲਬ ਵਿਸ਼ਵਾਸਯੋਗਤਾ ਵਾਲਾ ਨਹੀਂ ਹੁੰਦਾ ਬਹੁਤਾ ਕੁਛ ਸੋਸ਼ਲ ਮੀਡੀਆ 'ਤੇ, ਪਰ ਜਿਹੜਾ ਫਰੰਟ ਪ੍ਰਿੰਟ ਮੀਡੀਆ ਦੀ ਸੁਰਖੀ ਜਾਂ ਕਹਿ ਲਓ ਜਾਂ ਇਲੈਕਟ੍ਰੋਨਿਕ ਮੀਡੀਆ ਜਿਹੜੇ ਜਿਹੜੇ ਨਾਮੀ ਚੈਨਲ ਆ, ਉਹਨਾਂ 'ਤੇ ਵੀ ਇਹ ਚੱਲ ਗਿਆ ਸੀ ਵੀ ਗੁਰਿੰਦਰ ਢਿੱਲੋਂ ਜਿਹੜੇ ਆ aam aadmi party ਸ਼ਾਮਲ ਹੋ ਰਹੇ ਆ, ਜਾਂ bhagwant mann ਨੇ ਜਿਸ ਤਰ੍ਹਾਂ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਸੀ ਤਾਂ ਲੱਗਦਾ ਸੀ ਵੀ ਉਹ ਹਾਂ ਬਈ ਹਾਂ ਆਈ ਪੀ ਐਸ ਵੀ ਉਹ ਜਾਣਗੇ ਉੱਧਰ aam aadmi party 'ਚ।
ਹੂੰ ਹੂੰ ਸ਼ਾਇਦ aam aadmi party 'ਚ ਜਾਣਗੇ।
ਪਰ ਜਦੋਂ ਕਾਂਗਰਸ ਚਲੇ ਗਏ ਤੇ ਫਿਰ ਮਤਲਬ ਇਹ ਚੱਲ ਪਿਆ ਸੀ, ਕਿਉਂਕਿ ਉਹ ਰਾਹੁਲ ਦੀ ਜਦੋਂ ਯਾਤਰਾ ਕਰਦੇ ਆਏ ਆ ਰਾਹੁਲ, ਤਾਂ ਉਹਨਾਂ ਨਾਲ ਉਹ ਸਿਕਿਉਰਿਟੀ ਇੰਚਾਰਜ ਰਹੇ ਆ ਜਾਂ ਸਿਕਿਉਰਿਟੀ ਕਰਕੇ ਉਹਨਾਂ ਦੇ ਨਾਲ ਕਾਫੀ ਵਿਚਰੇ ਆ।
ਜੀ
ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਜਦੋਂ ਮਤਲਬ ਉਹ ਗਏ ਆ ਕਾਂਗਰਸ ਪਾਰਟੀ 'ਚ, ਹੈ ਨਾ, ਰਾਹੁਲ ਦੇ ਨੇੜਤਾ ਦਾ।
ਹੂੰ
ਤੇ ਉਹਨਾਂ ਬਾਰੇ ਇਹ ਚਰਚਾ ਚੱਲ ਪਈ ਸੀ ਵੀ ਫਿਰੋਜ਼ਪੁਰ ਤੋਂ ਉਹਨਾਂ ਨੂੰ ਉਮੀਦਵਾਰ ਬਣਾਉਣਗੇ ਕਾਂਗਰਸ ਪਾਰਟੀ, ਕਿਉਂਕਿ ਬਾਰਾਂ ਹਲਕਿਆਂ 'ਚ ਕਾਂਗਰਸ ਆਪਦਾ ਉਮੀਦਵਾਰ ਐਲਾਨ ਚੁੱਕੀ ਸੀ, ਇੱਕ ਫਿਰੋਜ਼ਪੁਰ ਹੀ ਰਹਿੰਦਾ ਸੀ।
ਜੀ
ਉੱਥੋਂ ਬੜੀ ਇਹ ਚਰਚਾ ਚੱਲੀ ਵੀ ਗੁਰਿੰਦਰ ਢਿੱਲੋਂ ਨੂੰ ਕਾਂਗਰਸ ਪਾਰਟੀ ਉਮੀਦਵਾਰ ਬਣਾਊਗੀ, ਪਰ ਕਾਂਗਰਸ ਪਾਰਟੀ ਨੇ ਉੱਥੋਂ ਜਿਹੜਾ ਉਹਨੂੰ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਉਤਾਰਿਆ, ਕਿਉਂਕਿ ਬੜੀ ਇਹ ਵੀ ਸੀਗਾ ਵੀ ਕਾਂਗਰਸ ਪਾਰਟੀ ਉੱਥੋਂ ਕੋਈ ਹੋਰ ਵੀ ਵੱਡਾ ਚਿਹਰਾ ਲਿਆ ਰਹੀ ਹੈ, ਇਹ ਚਰਚਾ ਚੱਲੀ ਸੀ।
ਜੀ
ਪਰ ਨਹੀਂ, ਜਿਹੜੇ ਲੋਕਲ ਨੇ ਆਪਣੇ ਘੁਬਾਇਆ, ਉਹ ਉੱਥੇ ਰਾਜ ਸਿੱਖ ਬਰਾਦਰੀ ਦੇ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਵੀ ਰਾਜ ਸਿੱਖ ਬਰਾਦਰੀ ਨਾਲ ਜੁੜੇ ਹੋਣ ਕਰਕੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ। ਤੇ ਗੁਰਿੰਦਰ ਢਿੱਲੋਂ ਨੂੰ ਜਦੋਂ ਉਹ ਉਮੀਦਵਾਰ ਐਲਾਨੇ ਗਏ ਤਾਂ ਫਿਰ ਇਹ ਲੋਕਾਂ 'ਚ ਚਰਚਾ ਹੋਈ ਸੀ ਵੀ ਉਹ ਰਹਿ ਗਏ, ਕਿਉਂਕਿ ਲੋਕ ਉਦੋਂ ਹੀ ਫਿਰ ਦੂਜੀ ਚਰਚਾ ਵੀ ਸ਼ੁਰੂ ਕਰ ਦਿੰਦੇ ਆ ਨਾ ਵੀ ਛੱਡੀ ਵੀ ਨੌਕਰੀ, ਕੁਛ ਮਿਲਿਆ ਨਹੀਂ।
ਜੀ
ਪਰ ਅੱਜ ਫਿਰ ਉਹਨਾਂ ਨੂੰ ਜਿਹੜਾ ਹੈ ਐਕਸ ਸਰਵਿਸਮੈਨ ਜਿਹੜੇ ਇਹਨਾਂ ਦੀ ਸੈੱਲ ਹੈ ਕਾਂਗਰਸ ਪਾਰਟੀ ਦਾ, ਉਹਦੇ ਉਹਨਾਂ ਨੂੰ ਚੇਅਰਮੈਨ ਬਣਾ ਦਿੱਤਾ ਗਿਆ।
ਜੀ
ਔਰ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਹੋਰ ਵੀ ਹੋ ਸਕਦਾ ਕਿਤੇ ਉਹਨਾਂ ਨੂੰ ਸੈੱਟ ਕਰੇ, ਪਰ ਜਿਹੜੀ ਸ਼ੁਰੂਆਤ ਅੱਜ ਉਹਨਾਂ ਨੂੰ ਜਿਹੜਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਕਹਿ ਲਓ ਜਾਂ ਕਾਂਗਰਸ ਪਾਰਟੀ ਹਾਈ ਕਮਾਨ ਵੱਲੋਂ ਉਹਨਾਂ ਨੂੰ ਐਕਸ ਸਰਵਿਸਮੈਨ ਉਹਦਾ ਜਿਹੜਾ ਸੈੱਲ ਦਾ ਚੇਅਰਮੈਨ ਬਣਾਇਆ ਗਿਆ ਜੀ।
ਚੀਫ। ਅੱਗੇ ਜੇ ਗੱਲ ਕਰੀਏ ਆਪਾਂ ਪੰਜਾਬ 'ਚ ਆਜ਼ਾਦ ਉਮੀਦਵਾਰਾਂ ਦੀ, ਤਾਂ ਕਿਹੜੇ-ਕਿਹੜੇ ਪ੍ਰਭਾਵਸ਼ਾਲੀ ਚਿਹਰੇ ਨੇ ਤੇ ਉਹਨਾਂ ਦਾ ਕੀ ਪ੍ਰਭਾਵ ਪੈਣ ਵਾਲਾ ਚੋਣਾਂ 'ਤੇ?
ਦੇਖੋ, ਪੰਜਾਬ 'ਚ ਜਿਹੜੇ ਆਜ਼ਾਦ ਉਮੀਦਵਾਰ ਹੈ ਤਾਂ ਜੇ ਸਾਰੇ ਹਲਕਿਆਂ 'ਚ ਹੀ ਦੇਖੀਏ ਤਾਂ ਅੱਠ ਤੋਂ ਦਸ ਹਰੇਕ ਹਲਕੇ 'ਚ ਆਜ਼ਾਦ ਉਮੀਦਵਾਰ ਹੁੰਦੇ ਹੀ ਆ, ਕਿਉਂਕਿ ਕਈ ਲੋਕ ਸ਼ੌਂਕ ਨੂੰ ਵੀ ਪੇਪਰ ਭਰਦੇ ਵੀ ਮੈਂ ਚੋਣ ਲੜ ਕੇ ਦੇਖਣੀ।
ਜੀ ਜੀ
ਬਹੁਤ ਸਾਰੇ ਹਰੇਕ ਈਵਨ ਵਿਧਾਨ ਸਭਾ ਚੋਣਾਂ 'ਚ ਵੀ ਹੁੰਦੇ ਨੇ ਆਜ਼ਾਦ ਉਮੀਦਵਾਰ, ਤਾਂ ਕਾਫੀ ਗਿਣਤੀ ਹੁੰਦੀ ਹੈ, ਜਿਵੇਂ ਵੀਹ ਬਾਈ ਤੱਕ ਵੀ ਚਲੀ ਜਾਂਦੀ, ਵੀਹ ਵੀਹ ਤੱਕ ਵੀ ਕਈ ਹਲਕਿਆਂ 'ਚ ਚਲੀ ਜਾਂਦੀ ਹੈ, ਹੈ ਨਾ।
ਜੀ ਹੂੰ
ਔਰ ਪਰ ਜੇ ਪ੍ਰਭਾਵਸ਼ਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ ਤਾਂ ਪੰਜਾਬ 'ਚ ਇਹ ਲੋਕ ਸਭਾ ਚੋਣਾਂ 'ਚ ਵੀ ਜਿਹੜੇ ਪ੍ਰਭਾਵਸ਼ਾਲੀ ਉਮੀਦਵਾਰ ਹੈਗੇ ਆ, ਉਹਨਾਂ 'ਚ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਹੈ khadoor sahib ਤੋਂ, ਉਹਨਾਂ ਦੇ ਨਾਲ ਹੀ ਹੈਗੇ ਨੇ Lakha Sidhana. ਜੇ ਪ੍ਰਭਾਵਸ਼ਾਲੀ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਤੋਂ ਆਪਣੇ ਕਮਲਜੀਤ ਬਰਾੜ ਹੈ, ਜਿਹੜੇ ਕਿ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਦੇ ਸੁਪੁੱਤਰ ਆ, ਉਹ ਲੁਧਿਆਣਾ ਤੋਂ ਆ ਕੇ ਖੜੇ ਹੋਏ ਆ, ਹੈ ਨਾ।
ਜੀ ਹੂੰ
ਮਤਲਬ ਪ੍ਰਭਾਵਸ਼ਾਲੀ ਜਿਹੜੀ ਗੱਲ ਹੈ ਉਹ ਅੰਮ੍ਰਿਤਪਾਲ ਭਾਈ ਜਿਹੜੇ ਹੈਗੇ ਉਹਨਾਂ ਦੀ ਕਾਫੀ ਪ੍ਰਭਾਵ ਹੈਗਾ ਔਰ ਉਹਨਾਂ ਦੇ ਆਉਣ ਨਾਲ ਉੱਥੋਂ ਦੇ khadoor sahib ਹਲਕੇ ਦੇ ਸਮੀਕਰਨ ਬਦਲੇ ਆ। ਭਾਵੇਂ akali dal ਵੱਲੋਂ ਉਹਨਾਂ ਦੇ ਖਿਲਾਫ ਕਹਿ ਲਓ ਵਲਟੋਹਾ ਨੂੰ ਟਿਕਟ ਦਿੱਤੀ ਗਈ ਹੈ। ਜੇ ਪੰਥਕ ਉਹਨਾਂ ਦੀ ਗੱਲ ਕਰੀਏ, ਵੈਸੇ ਤਾਂ ਚਲੋ Congress party, Bhajpa, Aam Aadmi party, ਸਾਰੇ ਹੀ ਪਾਰਟੀਆਂ ਦੇ ਉਮੀਦਵਾਰ ਉੱਥੇ ਹੈਗੇ ਨੇ ਮੈਦਾਨ 'ਚ, ਪਰ ਜੇ ਪੰਥਕ ਜਥੇਬੰਦੀਆਂ 'ਚ ਗੱਲ ਕਰੀਏ ਤਾਂ ਵਲਟੋਹਾ ਤੇ ਉਹਨਾਂ ਦਾ ਆਪਸੀ ਕਾਫੀ ਜਿਹੜਾ ਉਹ ਚੱਲ ਵੀ ਰਿਹਾ।
ਹੂੰ
ਜੇ ਇੱਕ ਦੂਜੇ ਦੇ ਵਲਟੋਹਾ ਦੇ ਜਿਹੜੇ ਪਿਛਲੇ ਦਿਨਾਂ 'ਚ ਤਿੱਖੇ ਬਿਆਨ ਵੀ ਆਏ ਆ ਕਈ, ਜਿਨ੍ਹਾਂ ਦਾ ਪੰਥਕ ਸਫਾਂ 'ਚ ਵਿਰੋਧ ਵੀ ਹੋਇਆ, ਪਰ ਉਹਦੇ ਨਾਲ ਨਾਲ ਜਿਹੜੇ akali dal ਦੇ ਲੀਡਰ ਨੇ ਕਹਿ ਲਓ ਜਾਂ akali dal ਦਾ ਕੇਡਰ ਆ, ਉਹਨਾਂ ਨੇ ਇਹ ਵੀ ਕਿਹਾ ਕਿ ਵਲਟੋਹਾ ਦੀ ਵੀ ਕੁਰਬਾਨੀ ਆ, ਹੈ ਨਾ।
ਹੂੰ
ਮਤਲਬ ਚੁਰਾਸੀ ਤੋਂ ਬਾਅਦ ਉਹਨਾਂ 'ਤੇ ਵੀ ਐਨ ਐਸ ਏ ਲੱਗਿਆ, ਉਹ ਵੀ ਜੇਲ੍ਹ ਗਏ ਆ, ਦਸ ਸਾਲ ਜੇਲ੍ਹ ਕੱਟੀ ਹੈ। ਪਰ ਨਹੀਂ, ਜੇ ਆਜ਼ਾਦ ਉਮੀਦਵਾਰ ਦੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਸਟਰੋਂਗ ਆ ਔਰ ਉੱਥੋਂ ਦੇ ਸਮੀਕਰਨ ਹਲਕੇ ਦੇ ਬਦਲੇ ਹੋਏ ਆ। ਜਿਹੜੀਆਂ ਉੱਥੋਂ ਦੀਆਂ ਖਬਰਾਂ ਆ ਰਹੀਆਂ ਜਾਂ ਜਾਂ ਲੋਕਾਂ 'ਚ ਆ ਰਿਹਾ ਉੱਥੋਂ ਸੁਨੇਹਾ, ਉਹ ਇਹ ਆ ਵੀ ਬਹੁਤ ਸਾਰੇ ਪਿੰਡਾਂ ਨੇ ਜਿਵੇਂ ਕਹਿ ਲਓ ਇੱਕ ਫੈਸਲਾ ਹੀ ਲੈ ਲਿਆ ਵੀ ਅਸੀਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ, ਕਿਉਂਕਿ ਲੋਕਾਂ 'ਚ ਨਾ ਇੱਕ ਰੋਸ ਆ ਜਿਸ ਤਰ੍ਹਾਂ ਦੀ ਉਸ ਸਮੇਂ ਪੰਜਾਬ 'ਚ ਕਾਰਵਾਈ ਹੋਈ ਸਿੱਖ ਨੌਜਵਾਨਾਂ ਦੇ ਖਿਲਾਫ, ਜਾਂ ਜਿਸ ਤਰ੍ਹਾਂ ਦਾ ਸਰਕਾਰ ਦਾ ਰੋਲ ਰਿਹਾ, ਜਿਸ ਤਰ੍ਹਾਂ ਦਾ ਏਜੰਸੀਆਂ ਦਾ ਰੋਲ ਰਿਹਾ, ਭਾਵੇਂ ਖੈਰ ਤਲਖ ਮਾਹੌਲ ਤਾਂ ਬਣਿਆ ਹੀ ਸੀ ਉਦੋਂ ਪੰਜਾਬ 'ਚ, ਪਰ ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਦਾ ਚਾਹੇ ਪੰਜਾਬ ਸਰਕਾਰ ਦਾ ਰੋਲ ਸੀ ਚਾਹੇ ਕੇਂਦਰ ਸਰਕਾਰ ਦਾ ਰੋਲ ਸੀ, ਉਹਨੇ ਲੋਕਾਂ ਨੂੰ ਇੱਕ ਹੈਰਾਨ ਜਾਂ ਪਰੇਸ਼ਾਨ ਜਾਂ ਲੋਕਾਂ 'ਚ ਇੱਕ ਡਰ ਜਿਹੇ ਵਾਲਾ, ਸਹਿਮ ਵਾਲਾ ਮਾਹੌਲ ਬਣਾਤਾ ਸੀ।
ਹੂੰ
ਕਿਉਂਕਿ ਕਾਫੀ ਸਮੇਂ ਬਾਅਦ ਇੱਕ ਇੱਦਾਂ ਦਾ ਮਾਹੌਲ ਬਣਿਆ ਸੀ ਵੀ ਫੜੋ ਫੜੀ ਹੋ ਗਈ ਸੀ ਸਿੱਖ ਨੌਜਵਾਨਾਂ ਦੀ, ਜਾਂ ਅੰਦਰ ਡੱਕਤਾ, ਫਿਰ ਉਹਨਾਂ ਨੂੰ ਜੇਲ੍ਹ ਜਿਹੜੀ ਹੈ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ। ਇਹਦਾ ਲੋਕਾਂ 'ਚ ਇੱਕ ਵਿਰੋਧ, ਰੋਸ ਪੰਜਾਬੀਆਂ 'ਚ ਹੀ ਹੈ ਜਾਂ ਵਿਦੇਸ਼ਾਂ 'ਚ ਵੀ ਜਿਹੜੇ ਸਿੱਖ ਬੈਠੇ ਆ, ਇਹਦਾ ਬੜਾ ਰੋ ਹੈਗਾ ਰੋਸ। ਔਰ ਇਸ ਮੁੱਦੇ 'ਤੇ ਜਿਹੜੀ ਆ ਭਾਈ ਅੰਮ੍ਰਿਤਪਾਲ ਨੂੰ ਕਹਿ ਲਓ ਉੱਥੋਂ ਬਾਹਰ ਲਿਆਉਣ ਦੀ ਗੱਲ 'ਤੇ ਜਾਂ ਜਾਂ ਉਹਦੇ ਨਾਲ ਜਿਹੜੀ ਹੈ ਲਾਮਬੰਦੀ ਹੋ ਗਈ ਹੈ ਲੋਕਾਂ ਦੀ, ਸਿੱਖਾਂ ਦੀ ਖਾਸ ਕਰਕੇ, ਹੈ ਨਾ, ਔਰ ਉਹ ਪੰਥਕ ਹਲਕਾ ਸਮਝਿਆ ਜਾਂਦਾ। ਉੱਥੇ ਅੱਜ ਦੀ ਡੇਟ 'ਚ ਜੇ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਉਹ ਬਹੁਤ ਪ੍ਰਭਾਵਸ਼ਾਲੀ ਨੇ ਔਰ ਜਿਹੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਚਾਹੇ ਉਹ ਵੱਖ-ਵੱਖ, ਚਾਹੇ ਉਹ 'ਚ ਸ਼੍ਰੋਮਣੀ akali dal amritsar ਹੈ, ਚਾਹੇ ਜਿਹੜਾ ਹੈਗਾ ਭਾਈ ਜਸਵੀਰ ਸਿੰਘ ਰੋਡੇ ਵਾਲੇ ਜਿਹੜੇ ਇੰਟਰਨੈਸ਼ਨਲ akali dal ਆ ਉਹਨਾਂ ਵੱਲੋਂ, ਹੋਰ ਵੀ ਕਈ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਵੱਲੋਂ ਉਹਨਾਂ ਦੀ ਸਪੋਰਟ ਕੀਤੀ ਗਈ ਹੈ। ਔਰ ਬਹੁਤ ਸਾਰੇ ਮੈਂ ਸੁਣਦਾ ਪਿਆ ਸੀ ਕਾਂਗਰਸੀ ਜਾਂ akali dal ਦੇ ਜਿਹੜੇ ਵੱਡੇ ਚਿਹਰੇ ਵੀ ਨੇ ਜਾਂ ਪਿੰਡਾਂ ਦੇ ਆਮ ਲੋਕ ਨੇ, ਉਹ ਮਤਲਬ ਉਹਨਾਂ ਦੀ ਸਪੋਰਟ 'ਤੇ ਨੇ।
ਹੂੰ
ਔਰ ਜੇ ਦੇਖਿਆ ਜਾਵੇ ਤਾਂ ਪੰਜਾਬ 'ਚ ਜਿਹੜੇ ਸਭ ਤੋਂ ਮਜ਼ਬੂਤ ਪ੍ਰਭਾਵਸ਼ਾਲੀ ਭਾਈ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਉਮੀਦਵਾਰ।
ਜੀ
ਜੇ ਦੂਜਾ ਆਪਾਂ ਹਲਕਾ ਇਹ 'ਚ ਆ ਜਾਈਏ ਬਠਿੰਡੇ 'ਚ, ਉੱਥੇ ਜਿੱਥੇ ਚੌਕੋਣਾ ਮੁਕਾਬਲਾ, ਉੱਥੇ ਕਹਿ ਸਕਦੇ ਹਾਂ ਆਪਾਂ ਬਹੁਤ ਕੋਣਾ ਮੁਕਾਬਲਾ, ਉੱਥੇ Lakha Sidhana Lakha Sidhana ਦਾ ਵੀ ਕਾਫੀ ਵੱਡਾ ਰੋਲ ਆ।
ਬਿਲਕੁਲ
ਔਰ Lakha Sidhana ਪਹਿਲਾਂ ਵੀ ਮੌੜ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਲੜਿਆ ਔਰ ਉਦੋਂ ਮੇਰਾ ਖਿਆਲ ਆ ਕਾਫੀ ਖੈਰ ਉਹਦੇ ਖਿਲਾਫ ਹੱਕ 'ਚ ਲਹਿਰ ਤਾਂ ਬੜੀ ਵੱਡੀ ਸੀ ਉਸ ਸਮੇਂ ਵੀ, ਕਿਉਂਕਿ ਉਦੋਂ ਕਿਸਾਨੀ ਸੰਘਰਸ਼ ਚੱਲ ਕੇ ਹਟਿਆ ਸੀਗਾ ਔਰ ਉਸ ਸਮੇਂ ਵੀ ਉਹ ਸਤਾਈ ਕਿ ਅਠਾਈ ਹਜ਼ਾਰ ਵੋਟ ਜਿਹੜੀ ਉਹ ਉਸ ਹਲਕੇ ਤੋਂ ਆਜ਼ਾਦ ਖੜ੍ਹ ਕੇ ਲੈ ਗਿਆ ਸੀ। ਪਰ ਹੁਣ ਉਹ ਬਠਿੰਡਾ ਤੋਂ ਆ। ਜੇ ਦੇਖਿਆ ਜਾਵੇ ਤਾਂ ਬਠਿੰਡਾ 'ਚ ਵੀ ਉਹਦਾ ਪ੍ਰਭਾਵ ਹੈਗਾ, ਕਿਉਂਕਿ ਉਹ ਉੱਥੇ ਪੰਜਾਬੀ ਦੇ ਮੁੱਦੇ 'ਤੇ ਲੜਦਾ ਰਿਹਾ ਜਾਂ ਆਪਣੇ ਨਸ਼ਿਆਂ ਦੇ ਖਿਲਾਫ ਉਹਨੇ ਕਾਫੀ ਮੁਹਿੰਮ ਚਲਾਈ ਹੈ, ਵੱਡੀ ਮੁਹਿੰਮ ਚਲਾਈ ਹੈ। ਔਰ ਕਿਸਾਨੀ ਮੁੱਦਿਆਂ 'ਤੇ ਵੀ ਉਹ ਜਦੋਂ ਦਿੱਲੀ 'ਚ ਵੀ ਧਰਨਾ ਚੱਲਿਆ ਜਾਂ ਲਗਾਤਾਰ ਧਰਨਾ ਚੱਲਿਆ ਤਾਂ ਉਹ ਕਿਸਾਨੀ ਮੁੱਦਿਆਂ 'ਤੇ ਵੀ ਬੋਲਦਾ ਰਿਹਾ ਔਰ ਉੱਥੇ ਉਹ ਕਾਫੀ ਪ੍ਰਭਾਵਸ਼ਾਲੀ ਹੈ। ਔਰ ਜੇ ਉਹ ਮਤਲਬ ਜਿੱਤ ਦੇ ਨੇੜੇ ਨਹੀਂ ਜਾਂਦੇ ਤਾਂ ਉਹ ਡੈਂਟ ਤਾਂ ਪਾਉਂਦਾ ਹੀ ਹੈ ਨਾ, ਹੈ ਨਾ।
ਬਿਲਕੁਲ।
ਮਤਲਬ ਇੱਕ ਨੌਜਵਾਨ ਜੋ ਚਰਚਿਤ ਚਿਹਰਾ, ਨੌਜਵਾਨਾਂ ਨਾਲ ਜੁੜਿਆ ਹੋਇਆ ਚਿਹਰਾ ਹੈ ਨਾ। ਉਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰ ਲਈਏ ਤਾਂ ਕਮਲਜੀਤ ਬਰਾੜ ਆ ਲੁਧਿਆਣੇ 'ਚ, ਔਰ ਉਹ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਇੱਥੋਂ ਦਰਸ਼ਨ ਸਿੰਘ ਬਰਾੜ ਐਮ ਐਲ ਏ ਰਹੇ ਆ ਬਾਨਵੇਂ 'ਚ, ਉੱਨੀ ਸੌ ਬਾਨਵੇਂ 'ਚ ਕਾਂਗਰਸ ਪਾਰਟੀ ਵੱਲੋਂ। ਔਰ ਉਦੋਂ ਬਾਅਦ 'ਚ ਉਹ ਭਾਵੇਂ ਕਾਂਗਰਸ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਸੀ, ਉਹ ਫਿਰ ਜਦੋਂ ਆਜ਼ਾਦ ਉਮੀਦਵਾਰ ਵਜੋਂ ਖੜ੍ਹੇ ਸੀ ਤਾਂ ਉਦੋਂ ਅਠਾਈ ਹਜ਼ਾਰ ਦੇ ਕਰੀਬ ਜਗਰਾਉਂ 'ਚ ਵੋਟਾਂ ਲੈ ਗਏ ਸੀ, ਸਤਾਈ ਅਠਾਈ ਹਜ਼ਾਰ ਕਾਫੀ ਵੋਟਾਂ ਲੈ ਗਏ ਸੀ ਔਰ ਜਿੱਤ ਦੇ ਜਮਾਂ ਨੇੜੇ ਖੜ੍ਹ ਗਏ ਸੀ।
ਜੀ
ਈਵਨ ਕਾਂਗਰਸ ਪਾਰਟੀ ਤੀਜੇ ਨੰਬਰ 'ਤੇ ਚਲੀ ਗਈ ਸੀ, ਉਹ ਦੂਜੇ 'ਤੇ ਆ ਗਏ ਸੀ।
ਜੀ
akali dal ਦੇ ਉਦੋਂ ਸੀਗੇ ਸ਼ਾਇਦ ਮੱਲਾ, ਭਾਗ ਸਿੰਘ ਮੱਲਾ ਨਾਲ ਉਹਨਾਂ ਦਾ ਸੀਗਾ ਮੁਕਾਬਲਾ, ਹੈ ਨਾ।
ਹੂੰ
ਉਹ ਜਿਹੜਾ ਉਹਨਾਂ ਦਾ ਪ੍ਰਭਾਵ ਹੈ ਕਹਿ ਲਓ ਜਾਂ ਇਸ ਪਰਿਵਾਰ ਦਾ, ਬਰਾੜ ਪਰਿਵਾਰ ਦਾ, ਕਿਉਂਕਿ ਕਮਲ ਇੱਥੇ ਹੀ ਰਹਿੰਦਾ ਰਿਹਾ ਜਗਰਾਉਂ ਹੀ, ਭਾਵੇਂ ਉਹ ਆਪ ਬਾਘੇ ਪੁਰਾਣੇ ਚਲੇ ਗਏ, ਬਾਘੇ ਪੁਰਾਣੇ ਤੋਂ ਜਿੱਤੇ ਆ, ਫਿਰ ਭਾਵੇਂ ਹੁਣ ਬਾਈ ਚ ਹਾਰੇ ਆ, ਪਰ ਉਹ ਉਹਨਾਂ ਦਾ ਪ੍ਰਭਾਵ ਇੱਥੇ ਹੈਗਾ। ਔਰ ਜਿਹੜਾ ਕਮਲਜੀਤ ਬਰਾੜ ਆ ਉਹ ਆਪਣੇ ਇੱਥੋਂ ਜਿਹੜੀ ਚੋਣ ਆ ਉਹ ਆਪਣੇ ਪੰਥਕ ਉਹ ਏਜੰਡੇ 'ਤੇ ਲੜ ਰਿਹਾ, ਹੈ ਨਾ।
ਜੀ
ਉਹ ਮਤਲਬ ਭਾਵੇਂ ਉਹਦੀ ਜਿਹੜੀ ਕਾਂਗਰਸ 'ਚੋਂ ਉਹਨੂੰ ਬਾਹਰ ਵੀ ਕੱਢਿਆ ਗਿਆ ਕਹਿ ਲਓ, ਮੋਗੇ ਜ਼ਿਲ੍ਹੇ ਤੋਂ ਉਹ ਪ੍ਰਧਾਨ ਸੀ ਜਿਹੜਾ ਹਟਾਇਆ ਗਿਆ, ਉਹ ਵੀ ਇਹੀ ਕਾਰਨ ਲਾਇਆ ਸੀ ਵੀ ਉਹ ਅੰਮ੍ਰਿਤਪਾਲ ਦੇ ਜਿਹੜਾ ਸਮਾਗਮ ਆ ਉਹ 'ਚ ਗਿਆ ਜਾਂ ਉਹਨੇ ਕੇਸਰੀ ਝੰਡਾ ਚੱਕਿਆ ਕਿਸੇ ਸਮਾਗਮ 'ਚ, ਇਹ ਉਹ ਆਪ ਵੀ ਬੋਲਦੇ ਪਏ ਆ। ਜਾਂ ਵੀ ਰਾਜੇ ਵੜਿੰਗ ਨੇ ਉਹਨੂੰ ਕਾਂਗਰਸ ਪਾਰਟੀ 'ਚੋਂ ਹਰਾ ਹਟਾਇਆ ਸੀ ਔਰ ਰਾਜੇ ਵੜਿੰਗ ਦੇ ਖਿਲਾਫ ਕਹਿ ਲਓ, ਜਾਂ ਉਹ ਤਾਂ ਖੈਰ ਉਹਨੇ ਪਹਿਲਾਂ ਹੀ ਆ ਗਿਆ ਸੀ ਉਹ ਲੁਧਿਆਣੇ 'ਚ, ਜਾਂ ਰਾਜੇ ਵੜਿੰਗ ਨਾਲ ਤਾਂ ਉਹਦੀ ਸਿੱਧਮ ਸਿੱਧੇ ਆ, ਹੈ ਨਾ। ਹੁਣ ਉਹ ਜਿਹੜੀ ਜੇ ਕਿਸੇ ਮੁੱਦੇ 'ਤੇ ਬੋਲਦਾ ਵੀ ਹੈ ਤਾਂ ਉਹ ਸਿੱਧੇ ਦੋਸ਼ ਵੀ ਲਾਉਂਦਾ ਰਾਜੇ ਵੜਿੰਗ 'ਤੇ।
ਜੀ
ਈਵਨ ਉਹਨੂੰ ਇਹ ਇਹ ਹਾਲਾਂਕਿ ਉਹ ਕਾਂਗਰਸ ਪਾਰਟੀ ਨਾਲ ਰਿਹਾ ਪਹਿਲਾਂ ਤੋਂ, ਪਰ ਉਹ ਪੰਥਕ ਏਜੰਡੇ 'ਤੇ ਬੋਲਦਾ ਨਜ਼ਰ ਆਉਂਦਾ। ਔਰ ਰਾਜੇ ਵੜਿੰਗ 'ਤੇ ਇਹ ਵੀ ਕਹਿੰਦਾ ਪਿਆ ਵੀ ਇੰਦਰਾ ਗਾਂਧੀ ਦੀ ਉਹਨੇ ਟੀ ਸ਼ਰਟ ਪਾਈ ਜਾਂ ਬਿੱਟੂ ਦੇ ਖਿਲਾਫ ਵੀ, ਹੈ ਨਾ, ਮਤਲਬ ਹਾਂ ਹਾਂ ਉਹ ਉਹਨਾਂ ਦੀਆਂ ਤੁਸੀਂ ਸੁਣੀਆਂ ਹੋਣਗੀਆਂ, ਉਹ ਕਾਫੀ ਬੋਲਦਾ।
ਕਾਫੀ ਚਰਚਿਤ ਰਹਿੰਦੀ ਹੈ ਉਹ ਟੀ-ਸ਼ਰਟ ਉਹਨਾਂ ਦੀ।
ਉਹ ਲੁਧਿਆਣੇ 'ਚ ਕਾਫੀ ਪ੍ਰਭਾਵਸ਼ਾਲੀ ਹੈ। ਔਰ ਉਹਦਾ ਜਿਹੜਾ ਕਾਂਗਰਸ ਜੇ ਉਹ ਹਾਲਾਂਕਿ ਉਹ ਇਹ ਇਸ ਮੁੱਦੇ 'ਤੇ ਲੜ ਰਿਹਾ ਵੀ ਮੈਂ ਜਿੱਤ ਦੇ, ਕਿਉਂਕਿ ਹਰ ਬੰਦਾ ਜਿਹੜਾ ਲੜਦਾ ਭਾਵੇਂ ਉਹ ਆਜ਼ਾਦ ਹੈ ਭਾਵੇਂ ਉਹ ਦੂਜਾ ਕਿਸੇ ਪਾਰਟੀ ਨਾਲ ਅਟੈਚ ਹੈ, ਹਰੇਕ ਉਮੀਦਵਾਰ ਲੜਦਾ ਤਾਂ ਜਿੱਤ ਦੀ ਭਾਵਨਾ ਨਾਲ ਹੀ ਹੈ ਨਾ ਵੀ ਮੈਂ ਜਿੱਤ ਦੇ ਨੇੜੇ ਜਾਵਾਂ, ਜਿੱਤਾਂ। ਪਰ ਇੱਥੇ ਉਹ ਕਹਿ ਲਓ ਜੇ ਮਤਲਬ ਕਾਂਗਰਸ ਪਾਰਟੀ ਨੂੰ ਤਾਂ ਉਹਦਾ ਸਿੱਧਾ ਨੁਕਸਾਨ ਹੈ, ਖਾਸ ਕਰ ਜਗਰਾਉਂ 'ਚ, ਜਿਹੜਾ ਹਨਾ, ਹਾਲਾਂਕਿ ਉਹ ਚਲੋ ਦੂਜੇ ਦਾਖੇ ਹਲਕੇ 'ਚ ਜਾਂ ਲੁਧਿਆਣੇ ਸ਼ਹਿਰ 'ਚ ਵੀ ਉਹਦਾ ਕੇਡਰ ਹੈਗਾ, ਇੱਥੋਂ ਵੀ ਉਹ ਪ੍ਰਧਾਨ ਰਿਹਾ ਜਾਂ ਉਹ ਕਾਫੀ ਹੋਰ ਹਲਕਿਆਂ ਵਾਲੇ ਵੀ ਉਹਨਾਂ ਨਾਲ ਜੁੜੇ ਰਹੇ ਆ, ਹਨਾ, ਉਹਦੇ ਫਾਦਰ ਸਾਹਿਬ ਐਮ ਐਲ ਏ ਰਹੇ ਕਰਕੇ।
ਹੂੰ
ਔਰ ਇੱਥੇ ਉਹ ਮਜ਼ਬੂਤ ਹੈ। ਜਿਹੜੀ ਆਪਾਂ ਗੱਲ ਪ੍ਰਭਾਵਸ਼ਾਲੀ ਜਾਂ ਮਜ਼ਬੂਤ ਉਮੀਦਵਾਰਾਂ ਦੀ ਕਰਦੇ ਹਾਂ ਤਾਂ ਲੁਧਿਆਣੇ 'ਚ ਉਹ ਮਜ਼ਬੂਤ ਹੈ।
ਜੀ
ਇਹ ਤਿੰਨ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਨੇ ਪੰਜਾਬ 'ਚ ਕਾਫੀ ਮਜ਼ਬੂਤ ਨੇ, ਜਿਨ੍ਹਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਤਾਂ ਕਾਫੀ ਸਿਖਰ 'ਤੇ ਨੇ ਉਹ ਕਹਿ ਲਓ ਪੰਜਾਬੀ 'ਚ, ਤੇ ਜਿਹੜੇ ਦੋ ਨੰਬਰ 'ਤੇ ਆਪਾਂ ਲੱਖੇ ਸਿਧਾਣੇ ਦੀ ਗੱਲ ਕਰ ਲਈਏ, ਆਪਾਂ ਜ਼ਿਕਰ ਵੀ ਕੀਤਾ ਵੀ ਉਹ ਪਹਿਲਾਂ ਵੀ ਲੜੇ ਆ, ਵੱਡਾ ਵੋਟ ਬੈਂਕ ਲਗਾਏ ਆ।
ਹੂੰ ਹੂੰ
ਔਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਜ਼ਾਦ ਉਮੀਦਵਾਰ ਜਿੱਤੇ ਹੀ, ਆਜ਼ਾਦ ਉਮੀਦਵਾਰ ਦੀ ਇੱਕ ਵਿਚਾਰਧਾਰਾ ਹੁੰਦੀ ਹੈ ਕਿਸੇ ਦੀ, ਕੋਈ ਬੰਦਾ ਕਿਸੇ ਮੁੱਦੇ ਨੂੰ ਲੈ ਕੇ ਚੋਣ ਮੈਦਾਨ 'ਚ ਆਉਂਦਾ, ਔਰ ਬਹੁਤ ਸਾਰੇ ਹੈਗੇ ਨੇ ਉਹ ਭਾਵੇਂ ਉਹ ਹਾਰ ਜਿੱਤ ਲਈ ਨਹੀਂ, ਉਹ ਪਾਰਟੀਆਂ ਵੀ, ਕਈ ਪਾਰਟੀਆਂ ਨੂੰ ਪਤਾ ਹੁੰਦਾ ਵੀ ਅਸੀਂ ਇੱਥੋਂ ਹਾਰ ਜਾਣਾ, ਪਰ ਉਹ ਆਪਦੇ ਕੇਡਰ ਨੂੰ ਲਾਮਬੰਦ ਰੱਖਣ ਲਈ ਜਾਂ ਆਪਦੇ ਕੇਡਰ ਦੇ ਵੋਟ ਬੈਂਕ ਨੂੰ ਬਣਾਈ ਰੱਖਣ ਲਈ ਉਹ ਚੋਣ ਲੜਦੀਆਂ ਨੇ।
ਹੂੰ ਹੂੰ ਜੀ
ਜੇ ਹੁਣ ਕਾਮਰੇਡ ਧਿਰਾਂ ਦੀ ਗੱਲ ਹੀ ਕਰ ਲਈਏ ਤਾਂ ਪੰਜਾਬ 'ਚ ਉਹਨਾਂ ਨੂੰ ਇਹ ਹੁੰਦਾ ਵੀ ਉਹ ਵੀ ਲੜ ਰਹੀਆਂ, ਬਸਪਾ ਵੀ ਲੜ ਰਹੀ ਹੈ ਪੰਜਾਬ 'ਚ, ਹਾਲਾਂਕਿ ਉਹ ਮੁਕਾਬਲੇ 'ਚ ਕਈ ਥਾਵਾਂ 'ਤੇ ਨਹੀਂ ਹੈ, ਪਰ ਉਹ ਆਪਦਾ ਜਿਹੜਾ ਉਹਨਾਂ ਦਾ ਕੇਡਰ ਹੁੰਦਾ, ਜਿਹੜਾ ਪਾਰਟੀ ਦਾ ਕੇਡਰ ਆ ਜਾਂ ਪਾਰਟੀ ਨਾਲ ਜੁੜੇ ਹੋਏ ਲੋਕ ਆ, ਉਹਨਾਂ ਨੂੰ ਲਾਮਬੰਦੀ ਕਰਨ ਲਈ ਉਹਨਾਂ ਦੀ ਜਾਂ ਉਹਨਾਂ ਨੂੰ ਲਾਮਬੰਦ ਰੱਖਣ ਲਈ ਉਹ ਚੋਣ ਲੜਦੇ ਆ, ਤਾਂ ਕਿ ਜਿਹੜੀ ਉਹਨਾਂ ਦੀ ਵੋਟ ਆ।
ਹੂੰ ਬਿਲਕੁਲ ਹੂੰ
ਔਰ ਕਈ ਥਾਵਾਂ 'ਤੇ ਇਹ ਵੀ ਹੁੰਦਾ ਵੀ ਆਜ਼ਾਦ ਉਮੀਦਵਾਰਾਂ ਨੂੰ ਵੱਡੀਆਂ ਪਾਰਟੀਆਂ ਵੀ ਮਤਲਬ ਫੰਡਿੰਗ ਵੀ ਕਰਦੀਆਂ, ਇਹ ਵੀ ਬਹੁਤ ਕੁਛ ਹੈਗਾ ਅੰਦਰ ਖਾਤੇ, ਕਿਸੇ ਨੂੰ ਹਰਾਉਣ ਲਈ, ਜਿਤਾਉਣ ਲਈ ਕਈ ਥਾਵਾਂ 'ਤੇ ਆਜ਼ਾਦ ਉਮੀਦਵਾਰਾਂ ਨੂੰ ਇਸ ਰੂਪ 'ਚ ਵੀ ਵਰਤਿਆ ਜਾਂਦਾ ਹੈ ਨਾ।
ਜੀ
ਔਰ ਕਈ ਜਿਹੜੀਆਂ ਖਾਸ ਕਰ akali dal, ਉੱਦਣ ਗੱਲ ਹੋ ਰਹੀ ਸੀ, ਉਹਨਾਂ ਦੇ ਕੋਈ ਵੱਡੇ ਚਿਹਰਾ ਸੀਗਾ akali dal ਦਾ, ਇੱਥੇ ਆਏ ਸੀ ਆਪਣੇ ਟਾਕ ਸ਼ੋਅ 'ਚ ਹੀ, ਤਾਂ ਉਹ ਦੱਸ ਰਹੇ ਸੀ ਵੀ akali dal ਕਈ ਚਿਹਰੇ ਉਦੋਂ ਜਿੱਤ ਲਈ ਜਾਂ ਪਲਟੀ ਖਵਾਉਣ ਲਈ, ਇਕੱਲਾ akali dal ਨਹੀਂ, ਹੋਰ ਪਾਰਟੀਆਂ ਵੀ ਜਿਹੜੀਆਂ ਵੱਡੀਆਂ, ਉਹ ਚਾਹੇ ਨੈਸ਼ਨਲ ਪਾਰਟੀਆਂ ਨੇ, ਉਹ ਕਈ ਤਰ੍ਹਾਂ ਦੇ ਮਤਲਬ ਦਾਅ ਪੇਜਾਂ ਦਾ ਵੀ, ਉਹਨਾਂ ਦੀਆਂ ਪਾਰਟੀਆਂ ਦੇ ਦਾਅ ਪੇਜਾਂ ਦਾ ਹਿੱਸਾ ਵੀ ਰਹਿੰਦੇ ਆ ਆਜ਼ਾਦ ਉਮੀਦਵਾਰ।
ਜੀ, ਹੂੰ ਹੋਰ ਵੀ ਪਾਰਟੀ ਬਿਲਕੁਲ
ਔਰ ਜਿਹੜੀ ਤੁਸੀਂ ਪ੍ਰਭਾਵਸ਼ਾਲੀ ਗੱਲ ਕੀਤੀ ਆ, ਉਹ ਤਾਂ ਤਿੰਨ ਹੈਗੇ ਨੇ ਪੰਜਾਬ 'ਚ ਜਿਹੜੇ ਪ੍ਰਭਾਵਸ਼ਾਲੀ ਆ। ਹੋਰ ਵੀ ਬਹੁਤ ਸਾਰੇ, ਜਿਵੇਂ ਲੁਧਿਆਣੇ 'ਚ ਹੁਣ ਕੱਲ੍ਹ ਪਹਿਲੇ ਦਿਨ ਹੀ ਤਿੰਨ ਆਜ਼ਾਦ ਉਮੀਦਵਾਰਾਂ ਨੇ ਪੇਪਰ ਭਰੇ ਆ, ਹੈ ਨਾ।
ਜੀ।
ਉਹ ਮਤਲਬ ਹੋਰ ਵੀ ਹੋਰ ਵੀ ਆਉਣਗੇ ਆਜ਼ਾਦ ਉਮੀਦਵਾਰ, ਕਾਫੀ ਹੁੰਦੇ, ਹਰੇਕ ਹਲਕੇ 'ਚ ਹੀ ਹੁੰਦੇ। ਚਲੋ ਆਪਾਂ ਜਿਵੇਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਆਪਾਂ ਕਰ ਲੈਂਦੇ ਹਾਂ ਨੀਟੂ ਸ਼ਟਰਾਂ ਵਾਲਾ, ਉਹ ਜਲੰਧਰ ਤੋਂ ਕਿੱਡਾ ਵੱਡਾ ਹੀਰੋ ਬਣਿਆ ਜੀ, ਉਹ ਖੜ੍ਹ ਕੇ, ਹਾਲਾਂਕਿ ਭਾਵੇਂ ਹਾਰ ਗਿਆ, ਉਹਦੇ ਹੰਝੂਆਂ ਨੇ ਉਹਨੂੰ ਸੋਸ਼ਲ ਮੀਡੀਆ 'ਤੇ ਹੀਰੋ ਬਣਾਤਾ, ਹੈ ਨਾ, ਫਿਰ ਫਿਲਮਾਂ ਤੱਕ ਚਲਿਆ ਗਿਆ ਉਹ, ਹੈ ਨਾ, ਗਾਣੇ ਫਿਲਮਾਂ 'ਚ, ਹੈ ਨਾ।
ਹੂੰ ਜੀ ਪਪੂਲਰ ਕਰਤਾ ਹੈ। ਹਾਂ, ਤੇ ਗਾਣੇ ਗੂਣੇ ਵੀ ਕੱਢੇ ਉਹਨਾਂ ਨੇ।
ਉਵੇਂ ਆਪਣੇ ਹੈਗਾ ਟੀਟੂ ਬਾਣੀਆਂ ਦਾਖੇ ਵਾਲੇ, ਇਹ ਇਹਨਾਂ ਨੇ ਵੀ ਇੱਕ ਧਿਰ ਬਣਾਈ ਆ, ਹੈ ਨਾ, ਬਈ ਇਸ ਵਾਰ ਉਹ ਵੀ ਸ਼ਾਇਦ ਲੁਧਿਆਣੇ ਤੋਂ ਭਰ ਰਹੇ ਆ।
ਹਾਂ ਜੀ ਹੂੰ ਜੀ
ਟੀਟੂ ਬਾਣੀਆਂ ਉਹ ਵਿਧਾਨ ਸਭਾ ਵੀ ਹਰੇਕ ਵਾਰੀ ਲੜਦਾ, ਪਿਛਲੀ ਵਾਰੀ ਤਾਂ ਸ਼ਾਇਦ ਉਹ akali dal ਦੀ ਮਨਪ੍ਰੀਤ ਸਿੰਘ ਇਆਲੀ ਦੀ ਸਪੋਰਟ 'ਤੇ ਆ ਗਿਆ ਸੀਗਾ, ਪਰ ਇਸ ਵਾਰ ਸ਼ਾਇਦ ਉਹ ਵੀ ਲੜ ਰਿਹਾ।
ਹੂੰ
ਮਤਲਬ ਆਜ਼ਾਦ ਉਮੀਦਵਾਰ ਸਾਰੇ ਕੈਟਾਗਰੀਆਂ ਆ ਵੀ ਜਾਂਦੀਆਂ ਨੇ।
ਜੀ।
ਜੀ ਜੀ
ਅੱਗੇ ਜੇ ਆਪਾਂ ਗੱਲ ਕਰੀਏ ਰਾਜਾ ਵੜਿੰਗ ਦੇ ਲੁਧਿਆਣੇ ਹੁੰਦੇ ਹੋਏ ਜਗਰਾਉਂ ਤੋਂ ਛੇ ਕਾਉਂਸਲਰ ਛੱਡ ਗਏ, ਕੀ ਵਜ੍ਹਾ?
ਹੂੰ ਦੇਖੋ, ਇਹ ਤਾਂ ਗੱਲ ਹੈਗੀ ਹੈ ਬਈ ਜਦੋਂ ਪਾਰਟੀ ਦਾ ਪ੍ਰਧਾਨ ਆ ਕੇ ਚੋਣ ਲੜਦਾ ਕਿਤੋਂ ਹਨਾ, ਤਾਂ ਇਹ ਹੁੰਦਾ ਵੀ ਜਿਹੜੇ ਰੋਸੇ ਗਿਲੇ ਸ਼ਿਕਵੇ ਹੁੰਦੇ ਆ ਜਾਂ ਪਾਰਟੀਆਂ ਦੀ ਆਪਸੀ ਪਾਟੋ ਧਾੜ ਹੁੰਦੀ ਹੈ ਜਾਂ ਲੀਡਰਸ਼ਿਪ ਦੀ ਕਈ ਤਰ੍ਹਾਂ ਦੇ ਆਪਸੀ ਵਖਰੇਵੇਂ ਹੁੰਦੇ ਆ, ਉਹ ਸਾਰਾ ਕੁਝ ਇਕੱਠਾ ਹੋ ਜਾਂਦਾ ਹੁੰਦਾ ਹਨਾ। ਔਰ ਜਿਹੜੇ ਜਿਹੜੇ ਬੰਦੇ ਈਵਨ ਜਾਣਾ ਵੀ ਕਿਸੇ ਪਾਸੇ ਛਾਲ ਵੀ ਮਾਰਨੀ ਚਾਹੁੰਦੇ ਚਾਹੁੰਦੇ ਹੁੰਦੇ ਆ, ਉਹ ਰੁਕ ਜਾਂਦੇ ਹੁੰਦੇ ਆ। ਪਾਰਟੀ ਦਾ ਵੱਡੇ ਚਿਹਰੇ ਨੂੰ ਉਤਾਰਨ ਦਾ ਮਤਲਬ ਹੀ ਇਹ ਹੁੰਦਾ ਹਨਾ। ਪਰ ਜਗਰਾਉਂ 'ਚ ਰਾਜਾ ਵੜਿੰਗ ਦੀ ਜਿਹੜੀ ਕਹਿ ਲਓ ਕਾਰਗੁਜ਼ਾਰੀ ਬਹੁਤ ਹੀ ਸਫਲ ਨਹੀਂ ਹੁੰਦੀ ਨਜ਼ਰ ਆ ਰਹੀ, ਕਿਉਂਕਿ ਉੱਥੇ aam aadmi party ਦੇ 'ਚ ਕੁਝ ਦਿਨ ਪਹਿਲਾਂ ਜਿਹੜੇ ਚਾਰ ਕੌਂਸਲਰ ਨੇ ਕਾਂਗਰਸ ਦੇ, ਭਾਵੇਂ ਉਹ ਬੀਬੀ ਮਾਣੂਕੇ ਨਾਲ ਪਹਿਲਾਂ ਤੋਂ ਹੀ ਤੁਰ ਰਹੇ ਆ, ਪਰ ਉਹਨਾਂ ਨੇ ਕਾਂਗਰਸ ਚੋਣਾਂ 'ਚ ਆ ਕੇ ਛੱਡਿਆ। ਉਹ bhagwant mann ਦੀ ਹਾਜ਼ਰੀ 'ਚ ਉੱਥੋਂ ਦੇ ਜਿਹੜੇ ਆਜ਼ਾਦ ਪ੍ਰਧਾਨ ਨੇ ਅਮਰਜੀਤ ਸਿੰਘ ਮਾਲਵਾ, ਉਹਦੇ ਨਾਲ ਚਾਰ ਕਾਂਗਰਸ ਦੇ ਕੌਂਸਲਰ aam aadmi party ਸ਼ਾਮਲ ਹੋਏ ਸੀ ਪਿਛਲੇ ਦਿਨੀ। ਔਰ ਅੱਜ ਵੀ ਜਿਹੜੇ ਆ ਦੋ ਕੌਂਸਲਰਾਂ ਨੇ ਅਸਤੀਫਾ ਦੇ ਦਿੱਤਾ, ਜਿਹ 'ਚ ਸਾਬਕਾ ਪ੍ਰਧਾਨ ਅਰਵਿੰਦਰ ਕੁਮਾਰ ਨੀਟਾ ਫੀਨਾ ਸੌਰੀ, ਉਹ ਆਪਣੇ ਛੱਡ ਗਏ ਨੇ ਕਾਂਗਰਸ ਪਾਰਟੀ ਨੂੰ ਔਰ ਉਹਨਾਂ ਨੇ ਅਸਤੀਫਾ ਦਿੱਤਾ।
ਜੀ
ਔਰ ਉਹ ਬਲਾਕ ਦੇ ਪ੍ਰਧਾਨ ਵੀ ਰਹੇ ਸ਼ਹਿਰੀ ਕਾਂਗਰਸ ਦੇ ਹਨ, ਤੇ ਉਹਨਾਂ ਦੇ ਨਾਲ ਹੀ ਇੱਕ ਬਾਵਾ ਹੈਗੇ ਨੇ, ਉਹ ਉਹਨਾਂ ਨੇ ਵੀ ਅਸਤੀਫਾ ਦਿੱਤਾ ਆਪਣੇ ਕਾਂਗਰਸ ਪਾਰਟੀ ਦੇ ਕੌਂਸਲਰ।
ਜੀ
ਮਤਲਬ ਟੋਟਲ ਛੇ ਹੋ ਗਏ ਜਿਹੜੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਛੱਡਤੀ। aam aadmi party ਚਾਰ ਤਾਂ ਸ਼ਾਮਲ ਹੋ ਹੀ ਗਏ ਆ, ਦੋ ਜਿਹੜੇ ਅੱਜ ਵੀ ਜਿਨ੍ਹਾਂ ਨੇ ਅਸਤੀਫਾ ਦਿੱਤਾ ਉਹਨਾਂ ਨੇ ਵੀ ਅੱਜ ਮੁੱਖ ਮੰਤਰੀ bhagwant mann ਦੀ ਫੇਰੀ ਆ, ਉੱਥੇ ਉਹਨਾਂ ਨੇ ਸ਼ਮੂਲੀਅਤ ਕਰ ਹੀ ਲਈ ਹੈ ਹਨਾ।
ਜੀ ਜੀ
ਤੇ ਕਾਂਗਰਸ ਉਹ ਆਪ ਚੋਂ ਕਲੀਅਰ ਹੀ ਆ, ਉਹ ਤੈਅ ਹੋ ਮਤਲਬ ਤੈਅ ਹੀ ਆ, ਉਹਨਾਂ ਨੇ ਚਲੇ ਹੀ ਜਾਣਾ, ਅੱਜ ਸ਼ਾਮਲ ਹੋ ਗਏ ਹੋਣਗੇ ਅਬਲੀ ਤਾਂ ਹਨਾ।
ਜੀ
ਤੇ ਉਹ ਕਾਂਗਰਸ ਪਾਰਟੀ ਨੂੰ ਇੱਥੇ ਜਗਰਾਉਂ 'ਚ ਕਾਫੀ ਚੁਣੌਤੀਆਂ ਨੇ, ਰਾਜਾ ਵੜਿੰਗ ਨੂੰ ਕਾਫੀ ਚੁਣੌਤੀਆਂ ਨੇ। ਜੇ ਉੱਥੇ ਆਜ਼ਾਦ ਉਮੀਦਵਾਰ ਆਪਾਂ ਪਹਿਲਾਂ ਜਿਨ੍ਹਾਂ ਦਾ ਜ਼ਿਕਰ ਕੀਤਾ ਕਮਲਜੀਤ ਸਿੰਘ ਬਰਾੜ, ਜੇ ਉਹਨਾਂ ਦੀ ਵੀ ਗੱਲ ਦੇਖੀਏ ਤਾਂ ਉਹ ਵੀ ਇੱਥੇ ਸਭ ਤੋਂ ਵੱਡੀ ਮਾਰ ਜਿਹੜੀ ਕਾਂਗਰਸ ਨੂੰ ਹੀ ਪਾ ਰਹੇ ਆ ਹਨਾ ਜਗਰਾਉਂ ਹਲਕੇ 'ਚ। ਚਲੋ ਠੀਕ ਹੈ, ਮਤਲਬ ਭਾਵੇਂ ਰਾਜਾ ਵੜਿੰਗ ਨੂੰ ਬੜਾ ਮਜ਼ਬੂਤ ਉਮੀਦਵਾਰ ਵਜੋਂ ਦੇਖਿਆ ਜਾ ਰਿਹਾ, ਪਰ ਉਹਨਾਂ ਨੂੰ ਜਿਹੜੀਆਂ ਇਹ ਵੱਡੀਆਂ ਮਾਰਾਂ ਵੀ ਨੇ ਦਿਹਾਤੀ ਹਲਕੇ 'ਚ ਹਨਾ। ਤੇ ਜਗਰਾਉਂ 'ਚ ਤਾਂ ਖਾਸ ਕਰਕੇ ਜਿਵੇਂ ਛੇ ਕੌਂਸਲਰਾਂ ਦਾ ਚਲੇ ਜਾਣਾ ਮੌਜੂਦਾ ਕੌਂਸਲਰਾਂ ਦਾ ਵੱਡੀ ਸੱਟ ਹੁੰਦੀ ਹੈ। ਔਰ ਸ਼ਹਿਰ ਦੇ ਕੁੱਲ ਤੇਈ ਨੇ ਕੌਂਸਲਰ। ਉਦੋਂ ਪਹਿਲਾਂ ਜਿਹੜੀ ਇੱਥੇ ਨਗਰ ਕੌਂਸਲ 'ਤੇ ਕਬਜ਼ਾ ਵੀ ਕਾਂਗਰਸ ਦਾ ਹੀ ਸੀ, ਪਰ ਉਹ ਕਬਜ਼ਾ ਵੀ ਇਹਨਾਂ ਨੇ aam aadmi party ਨੇ ਕਹਿ ਲਓ ਤੋੜਿਆ ਉੱਥੇ।
ਜੀ ਹੂੰ
ਔਰ ਜਿਹੜੀ ਪਲਟਾ ਕੇ ਜਿਹੜਾ ਇੱਕ ਆਜ਼ਾਦ ਉਮੀਦਵਾਰ ਆ ਉਹਨੂੰ ਉਹਦੇ ਨਾਲ ਕਾਂਗਰਸੀ ਕੌਂਸਲਰਾਂ ਨੂੰ ਜੋੜ ਕੇ ਉੱਥੇ ਉਹਨੂੰ ਪ੍ਰਧਾਨ ਬਣਾਇਆ ਅਮਰਜੀਤ ਮਾਲਵੇ ਨੂੰ।
ਹੂੰ
ਫਿਰ ਉਹਦੇ ਨਾਲ ਜਿਹੜੇ ਕੌਂਸਲਰ ਨੇ ਹੁਣ ਛੇ ਕੌਂਸਲਰ, ਹਾਲਾਂਕਿ ਬੀਬੀ ਦੇ ਨਾਲ ਹੋਰ ਵੀ ਕਈ ਮਾਣੂਕੇ ਦੇ ਨਾਲ ਕੌਂਸਲਰ ਨੇ ਕਾਂਗਰਸ ਦੇ, ਪਰ ਉਹਨਾਂ 'ਚੋਂ ਹੁਣ ਛੇ ਤਾਂ ਚਲੇ ਹੀ ਗਏ ਆ ਨਾ ਕਹਿ ਲਓ aam aadmi party 'ਚ।
ਜੀ ਜੀ
ਔਰ ਇਹਦਾ aam aadmi party ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਕਾਂਗਰਸ ਨੂੰ ਮਤਲਬ ਦੋਹਰੀ ਮਾਰ ਹੈ। ਉੱਧਰ ਕਮਲ ਬਰਾੜ ਪਾ ਰਿਹਾ ਰਾਜੇ ਵੜਿੰਗ ਨੂੰ, ਉੱਧਰ ਇਹ ਜਿਹੜੇ ਹੋਏ ਛੇ ਕੌਂਸਲਰਾਂ ਦਾ ਚਲੇ ਜਾਣਾ, aam aadmi party ਨੇ ਵੀ ਮਾਰ ਪਾਈ ਹੈ ਜੀ।
ਜੀ। ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਭਖਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਰੋਜ਼ਾਨਾ ਸਾਡੀ ਚਰਚਾ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।